ਕੈਨੇਡਾ ਇਮੀਗ੍ਰੇਸ਼ਨ ਵੀਜ਼ਾ ਕਿੰਨੇ ਟਾਈਮ ਦੇ ਵਿੱਚ ਆਉਂਦਾ ਹੈ, ਚਾਹੇ ਉਹ ਸਟੱਡੀ ਵੀਜ਼ਾ ਹੈ, ਵਿਜ਼ਟਰ ਵੀਜ਼ਾ ਹੈ ਜਾਂ ਫਿਰ ਟੂਰਿਸਟ ਵੀਜ਼ਾ ਹੈ। ਸਾਡੇ ਕੋਲੇ ਕਾਫੀ ਸਟੂਡੈਂਟਸ ਦੇ ਮੈਸੇਜ ਤੇ ਕਾਲਸ ਆਈਆਂ ਤੇ ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤਾ ਕਿ ਸਰ, ਸਾਡਾ ਸਟੱਡੀ ਵੀਜ਼ਾ ਕਿੰਨੇ ਟਾਈਮ ਦੇ ਵਿੱਚ ਆਇਆ? ਕਈ ਤਾਂ ਇਹੋ ਜਿਹੇ ਵੀ ਆ ਬੱਚੇ ਜਿਨ੍ਹਾਂ ਦੀ ਤਿੰਨ ਤਿੰਨ ਵਾਰ ਰਿਫਿਊਜ਼ਲ ਸੀ, ਚਾਰ ਚਾਰ ਵਾਰ ਰਿਫਿਊਜ਼ਲ ਸੀ, ਤਾਂ ਵੀ ਉਹਨਾਂ ਦਾ ਵੀਜ਼ਾ ਆਪਾਂ ਨੂੰ ਦੇਖਣ ਨੂੰ ਮਿਲਿਆ। ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ, ਪਹਿਲੀ ਵਾਰ ਚੈਨਲ ਤੇ ਆਏ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜਰੂਰ ਲਾਈਕ ਕਰਿਓ। ਸਬਸਕ੍ਰਾਈਬ ਕਰਨ ਦਾ ਬੈਨੀਫਿਟ ਤੁਹਾਡਾ ਹੀ ਹੈ, ਕਿਉਂਕਿ ਤੁਹਾਨੂੰ ਐਵਰੀ ਡੇ ਨਵੀਂ ਅਪਡੇਟ ਮਿਲਦੀ ਹੈ ਤੁਹਾਡੇ ਸੁਪਨੇ ਨੂੰ ਪੂਰੇ ਕਰਨ ਵਿੱਚ। ਮਤਲਬ ਕਿ ਜੇਕਰ ਤੁਸੀਂ ਕੈਨੇਡਾ ਜਾਣਾ ਹੈ, ਆਸਟ੍ਰੇਲੀਆ ਜਾਣਾ ਹੈ, ਯੂ ਐਸ ਏ ਜਾਣਾ ਹੈ, ਇੰਗਲੈਂਡ ਜਾਣਾ ਹੈ ਜਾਂ ਛੋਟੀ ਕੰਟਰੀ ਇਟਲੀ, ਜਰਮਨ ਜਾਣਾ ਹੈ, ਐਵਰੀ ਅਪਡੇਟ ਅਸੀਂ ਇਸੇ ਚੈਨਲ ਤੇ ਅਪਲੋਡ ਕਰਦੇ ਹਾਂ। ਗੱਲ ਕਰਦੇ ਹਾਂ ਆਫੀਸ਼ੀਅਲ ਟਾਈਮ ਦੀ I R C C ਦੀ। ਮਤਲਬ ਕਿ ਜੇਕਰ ਤੁਸੀਂ ਸਟੱਡੀ ਵੀਜ਼ਾ ਅਪਲਾਈ ਕਰਦੇ ਹੋ ਤਾਂ ਜੋ ਆਫੀਸ਼ੀਅਲ ਟਾਈਮ ਹੈ ਸਟੱਡੀ ਵੀਜ਼ੇ ਦਾ, ਉਹ ਨੌਂ ਵੀਕਸ ਆ, ਨੌਂ ਹਫ਼ਤੇ। ਤੇ ਇਸ ਦੇ ਵਿੱਚ ਰੀਅਲ ਪ੍ਰੈਕਟਿਸ ਦੇ ਆਪਾਂ ਅਕੋਰਡਿੰਗ ਟੂ ਗੱਲ ਕਰੀਏ, ਬਾਇਓਮੈਟ੍ਰਿਕ ਹੋਣ ਤੋਂ ਬਾਅਦ ਤਿੰਨ ਵੀਜ਼ੇ ਰਿਸੀਵ ਹੋਏ ਆ। ਸਾਨੂੰ ਤਿੰਨ ਸਟੂਡੈਂਟਸ ਦਾ ਮੈਸੇਜ ਆਏ ਸੀ ਤੇ ਪਹਿਲਾ ਵੀਜ਼ਾ ਉਹਨਾਂ ਨੂੰ ਚੌਦਾਂ ਦਿਨ ਦੇ ਵਿੱਚ ਰਿਸੀਵ ਹੋਇਆ, ਦੂਜਾ ਵੀਜ਼ਾ ਉਹਨਾਂ ਨੂੰ ਉੱਨੀ ਡੇਜ਼ ਦੇ ਵਿੱਚ ਰਿਸੀਵ ਹੋਇਆ, ਤੀਜਾ ਵੀਜ਼ਾ ਉਹਨਾਂ ਦੀ ਪਹਿਲਾਂ ਇੱਕ ਰਿਫਿਊਜ਼ਲ ਸੀ, ਉਹਨਾਂ ਨੂੰ ਬਾਇਓਮੈਟ੍ਰਿਕ ਤੋਂ ਬਾਅਦ ਇੱਕੀ ਡੇਜ਼ ਦੇ ਵਿੱਚ ਰਿਸੀਵ ਹੋਇਆ। ਇਹ ਟੋਟਲ ਵੀਹ ਤੋਂ ਪੱਚੀ ਦਿਨ ਦਾ ਪ੍ਰੋਸੈਸ ਲੱਗਿਆ। ਪਰ ਜੇਕਰ ਤੁਹਾਡੀ ਐਸਓਪੀ ਬੈਸਟ ਆ, ਐਸਓਪੀ ਬੈਸਟ ਆ, ਉਸ ਦੇ ਵਿੱਚ ਤੁਸੀਂ ਡਿਫਾਈਨ ਕੀਤੀ ਹੈ ਐਵਰੀ ਸਿੰਗਲ ਚੀਜ਼ ਕਿ ਤੁਸੀਂ ਕੋਰਸ ਕਿਉਂ ਲਿਆ, ਤੁਸੀਂ ਇਹ ਕਾਲਜ ਕਿਉਂ ਲਿਆ, ਇਹ ਸਿਟੀ ਕਿਉਂ ਲਈ, ਜੇਕਰ ਐਵਰੀ ਚੀਜ਼ ਸੌ ਪਰਸੈਂਟ ਤੁਸੀਂ ਫਿਲ ਕੀਤੀ ਹੋਈ ਆ ਤੇ ਤੁਹਾਡੀ ਸੌ ਪਰਸੈਂਟ ਤੁਹਾਡਾ ਜੋ ਵੀਜ਼ਾ ਆ ਜਾਵੇਗਾ। ਡਿਪੈਂਡ ਕਰਦਾ ਤੁਹਾਡੀ ਐਸਓਪੀ ਦੇ ਉੱਤੇ। ਉਸ ਤੋਂ ਬਾਅਦ ਗੱਲ ਕਰਦੇ ਆ ਓਪਨ ਵਰਕ ਪਰਮਿਟ ਦੀ। ਓਪਨ ਵਰਕ ਪਰਮਿਟ ਦਾ ਜੋ ਟੋਟਲ ਟਾਈਮ ਹੈ, ਉਹ ਪੰਜਾਹ ਪਰਸੈਂਟ ਪੋਜ਼ਿਟਿਵ ਟ੍ਰੈਂਡ ਚੱਲ ਰਿਹਾ ਹੈ, ਮਤਲਬ ਕਿ ਪੰਜਾਹ ਪਰਸੈਂਟ। ਉਹਦੇ ਵਿੱਚ ਉੱਨੀ ਹਫ਼ਤੇ ਲੱਗਦੇ ਆ। ਉੱਨੀ ਹਫ਼ਤਿਆਂ ਦੇ ਵਿੱਚ, ਉੱਨੀ ਵੀਕਸ ਜਿਹਨੂੰ ਆਪਾਂ ਕਹਿ ਦਿੰਦੇ ਆ। ਇਹਦੇ ਵਿੱਚ ਚਾਰ ਤੋਂ ਪੰਜ ਵਿੱਚ ਸਟੂਡੈਂਟਸ ਦੇ ਸਾਨੂੰ ਮੈਸੇਜ ਆਏ ਸੀ, ਮਤਲਬ ਕਿ ਪਰਸਨ ਦੇ, ਆਪਣੇ ਭਰਾਵਾਂ ਦੇ, ਭੈਣਾਂ ਦੇ। ਉਹਨਾਂ ਦੀ ਪਹਿਲੇ ਦੀ ਇੱਕ ਰਿਫਿਊਜ਼ਲ ਸੀ, ਉਹਨੇ ਤੋਂ ਥਰਟੀ ਫਸਟ ਜੈਨ ਨੂੰ ਆਪਣੀ ਫਾਈਲ ਲਾਈ ਸੀ ਤੇ ਇੱਕ ਸੌ ਚੌਦਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਵੀਜ਼ਾ ਦੇਖਣ ਨੂੰ ਮਿਲਿਆ। ਦੂਜੇ ਪਰਸਨ ਨੇ ਵੀ ਥਰਟੀ ਫਸਟ ਜੈਨ ਨੂੰ ਹੀ ਫਾਈਲ ਲਾਈ ਸੀ, ਉਹਨਾਂ ਦਾ ਵੀ ਵੀਜ਼ਾ ਇੱਕ ਸੌ ਚੌਦਾਂ ਡੇਜ਼ ਦੇ ਵਿੱਚ ਦੇਖਣ ਨੂੰ ਮਿਲਿਆ। ਥਰਡ ਪਰਸਨ ਦੀ ਇੱਕ ਰਿਫਿਊਜ਼ਲ ਸੀ, ਵੀਹ ਫੈਬਰੀ ਨੂੰ ਫਾਈਲ ਲਾਈ ਸੀ ਉਹਨਾਂ ਨੇ ਤੇ ਉਹਨਾਂ ਦਾ ਵੀਜ਼ਾ ਇੱਕ ਸੌ ਛਿਆਲੀ ਦਿਨ ਦੇ ਵਿੱਚ ਆਇਆ। Third one, fourth one is, ਉਹਨਾਂ ਨੇ ਛੇ ਮਾਰਚ ਨੂੰ ਫਾਈਲ ਲਾਈ ਸੀ ਤੇ ਉਹਨਾਂ ਦਾ ਵੀਜ਼ਾ ਇੱਕ ਸੌ ਬਾਈ ਦਿਨ ਦੇ ਵਿੱਚ ਆਇਆ। ਮਤਲਬ ਕਿ ਓਪਨ ਵਰਕ ਪਰਮਿਟ ਹੈ ਜੋ ਪੰਜਾਹ ਪਰਸੈਂਟ ਪੋਜ਼ਿਟਿਵ ਚੱਲ ਰਿਹਾ ਰਾਈਟ now. ਇਹ ਸਭ ਟਾਈਮ ਬਾਇਓਮੈਟ੍ਰਿਕ ਹੋਣ ਤੋਂ ਬਾਅਦ ਦੇ ਕਰਦੇ ਹਾਂ। ਰਾਈਟ now ਗੱਲ ਕਰਦੇ ਹਾਂ ਸਭ ਤੋਂ ਟ੍ਰੈਂਡਿੰਗ ਵੀਜ਼ੇ ਦੀ, ਵਿਜ਼ਟਰ ਵੀਜ਼ਾ। ਮਤਲਬ ਕਿ ਰਾਈਟ now ਇਹ ਸਭ ਤੋਂ ਵੱਧ ਟ੍ਰੈਂਡ ਤੇ ਚੱਲ ਰਿਹਾ ਹੈ ਤੇ ਸਭ ਤੋਂ ਪਹਿਲਾਂ ਇਸ ਦੇ ਵੀਜ਼ੇ ਵੀ ਆ ਰਹੇ ਆ। ਵਿਜ਼ਟਰ ਵੀਜ਼ੇ ਵਿੱਚ ਘੱਟੋ ਘੱਟ ਦਸ ਵੀਜ਼ੇ ਰਿਸੀਵ ਹੋਏ ਆ, ਜਿਹਦੇ ਵਿੱਚ ਤਿੰਨ ਤੋਂ ਚਾਰ ਰਿਫਿਊਜ਼ਲਸ ਵਾਲੇ ਵੀ ਹਨ, ਜਿਨ੍ਹਾਂ ਦੀ ਤਿੰਨ ਵਾਰ, ਚਾਰ ਵਾਰ ਰਿਫਿਊਜ਼ਲ ਆ ਚੁੱਕੀ ਹੈ। ਤੇ ਟੋਟਲ ਜੋ ਟਾਈਮ ਹੈ ਆਈਆਰਸੀ ਕੈਨੇਡਾ ਇਮੀਗ੍ਰੇਸ਼ਨ ਦਾ, ਉਹਨਾਂ ਨੇ ਕਿਹਾ ਹੈ ਚੁਤਾਲੀ ਡੇਜ਼, ਮਤਲਬ ਕਿ ਚੁਤਾਲੀ ਦਿਨ ਚ ਅਸੀਂ ਤੁਹਾਨੂੰ ਇਹਦਾ ਰਿਸਪੌਂਸ ਕਰਾਂਗੇ।
ਇਹਨਾਂ ਦੇ ਵਿੱਚ ਪਹਿਲਾ ਵੀਜ਼ਾ ਆਇਆ ਬਾਇਓਮੈਟ੍ਰਿਕ ਹੋਣ ਤੋਂ ਬਾਅਦ ਸਿਰਫ ਇਨ ਬਾਰਾਂ ਡੇਜ਼ ਦੇ ਵਿੱਚ। ਦੂਜਾ ਵੀਜ਼ਾ ਜੋ ਆਇਆ ਹੈ, ਉਹਨਾਂ ਦੀਆਂ ਤਿੰਨ ਰਿਫਿਊਜ਼ਲ ਸੀ, ਮਤਲਬ ਪਹਿਲੀ, ਦੂਜੀ, ਤੀਜੀ, ਤਿੰਨ ਰਿਫਿਊਜ਼ਲ ਹੋਣ ਤੋਂ ਬਾਅਦ ਉਹਨਾਂ ਦਾ ਵੀਜ਼ਾ ਪੰਦਰਾਂ ਡੇਜ਼ ਦੇ ਵਿੱਚ ਆਇਆ, ਮਤਲਬ ਕਿ ਪੰਜਾਹ ਦਿਨ ਦੇ ਵਿੱਚ। Next one is that also ਤਿੰਨ ਰਿਫਿਊਜ਼ਲ ਸੀ ਇਹਨਾਂ ਦੀ ਵੀ, ਇਹਨਾਂ ਦਾ ਵੀਜ਼ਾ ਵੀ ਪੰਜਾਹ ਦਿਨ ਦੇ ਵਿੱਚ ਆਇਆ। ਫੋਰਥ, ਇਹਨਾਂ ਦੀ ਇੱਕ ਰਿਫਿਊਜ਼ਲ ਸੀ, ਇਹਨਾਂ ਦਾ ਵੀਜ਼ਾ ਉਨਤਾਲੀ ਡੇਜ਼ ਦੇ ਵਿੱਚ ਆਇਆ। ਫਿਫਥ ਦੀ, ਉਹਨਾਂ ਦੀ ਵੀ ਇੱਕ ਰਿਫਿਊਜ਼ਲ ਸੀ, ਉਹਨਾਂ ਦਾ ਵੀਜ਼ਾ ਵੀ ਚਾਲੀ ਡੇਜ਼ ਦੇ ਵਿੱਚ ਆਇਆ, ਮਤਲਬ ਕਿ ਚਾਲੀ ਦਿਨ ਦੇ ਵਿੱਚ। ਨੈਕਸਟ ਬਾਈ ਈਅਰ ਓਲਡ ਪਰਸਨ ਆ ਜੀ, ਇਹਨਾਂ ਦਾ ਵੀਜ਼ਾ ਬਾਇਓਮੈਟ੍ਰਿਕ ਹੋਣ ਤੋਂ ਬਾਅਦ ਅਠਾਈ ਡੇਜ਼ ਦੇ ਵਿੱਚ ਆਇਆ। ਸੋ ਡਿਪੈਂਡ ਕਰਦਾ ਤੁਹਾਡੇ ਤੇ, ਤੁਹਾਡੀ ਪ੍ਰੋਫਾਈਲ ਕਿਵੇਂ ਦੀ ਹੈ। So best of luck for your future. Thank you so much.